ਪੁਰਾਤਨ ਵਿਰਸੇ ਦੀ ਨਿਸ਼ਾਨੀ ਨਹਿਰੀ ਪਾਣੀ ਨਾਲ ਚੱਲਣ ਵਾਲੀਆਂ ਆਟਾ ਚੱਕੀਆਂ ਕਦੇ ਪੰਜਾਬ ਵਿੱਚ ਵੱਖਰੀ ਪਹਿਚਾਣ ਰੱਖਦੀਆਂ ਸਨ। ਲੋਕ ਲਾਈਨ ਵਿੱਚ ਲੱਗ ਕੇ ਇਹਨਾਂ ਆਟਾ ਚੱਕੀਆਂ ਤੋਂ ਆਟਾ ਪਿਹਾਉਂਦੇ ਸਨ, ਕਿਉਂਕਿ ਬਿਨਾਂ ਬਿਜਲੀ ਨਾਲ ਚੱਲਣ ਕਾਰਨ ਇੱਕ ਤਾਂ ਇਹ ਕਿਫਾਇਤੀ ਸਨ ਤੇ ਦੂਜਾ ਪਾਣੀ ਨਾਲ ਚੱਲਣ ਕਰਕੇ ਇਸ ਨਾਲ ਪਿਹਾਇਆ ਆਟਾ ਠੰਡਾ ਹੁੰਦਾ ਸੀ, ਜੋ ਸਿਹਤ ਲਈ ਕਾਫੀ ਗੁਣਕਾਰੀ ਦੱਸਿਆ ਜਾਂਦਾ ਹੈ, ਜਿਸ ਕਾਰਨ ਇਹਨਾਂ ਘਰਾਟਾਂ ਤੇ ਮੇਲੇ ਵਰਗਾ ਮਾਹੌਲ ਬਣਿਆ ਰਹਿੰਦਾ ਸੀ। ਪਰ ਨਹਿਰੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਇਹ ਘਰਾਟ ਅੱਜ ਖੰਡਰ ਬਣ ਚੁੱਕੇ ਨੇ। ਜ਼ਿਆਦਾਤਰ ਘਰਾਟ ਤਾਂ ਉੱਜੜ ਚੁੱਕੇ ਨੇ ਅਤੇ ਜੋ ਕੁਝ ਅਜੇ ਚੱਲ ਵੀ ਰਹੇ ਨੇ, ਉਹਨਾਂ ਦੀ ਹਾਲਤ ਕਾਫੀ ਖਸਤਾ ਬਣੀ ਹੋਈ ਹੈ। ਲੋਕਾਂ ਨੇ ਦੱਸਿਆ ਕਿ ਬਿਨਾਂ ਬਿਜਲੀ ਨਾਲ ਚੱਲਣ ਵਾਲੀਆਂ ਇਹਨਾਂ ਚੱਕੀਆਂ ਵੱਲ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਲੋਕਾਂ ਨੇ ਮੰਗ ਕੀਤੀ ਹੈ ਕਿ ਇਹਨਾਂ ਆਟਾ ਚੱਕੀਆਂ ਨੂੰ ਦੁਬਾਰਾ ਤੋਂ ਸੁਧਾਰਿਆ ਜਾਵੇ।
ਇਹ ਘਰਾਟ ਦਾ ਆਟਾ ਜਿਹੜਾ, ਇਹ ਚੱਕੀਆਂ ਦਾ ਆਟਾ ਤਾਂ ਇਹ ਬਹੁਤ ਵਧੀਆ ਹੈਗਾ। ਇਹ ਤਾਂ ਸਾਡੀ ਸੁਰਤ ਤੋਂ ਪਹਿਲਾਂ ਦੇ ਇੱਥੇ ਬਜ਼ੁਰਗ ਪਿਹਾਉਂਦੇ ਨੇ, ਅਸੀਂ ਵੀ ਉਦੋਂ ਤੋਂ ਉਰੀ ਪਿਹਾਉਂਦੇ ਹਾਂ। ਆਟਾ ਵਧੀਆ ਹੋਣ ਕਰਕੇ ਮਤਲਬ ਸ਼ੁਰੂ ਤੋਂ ਲੈ ਕੇ ਉਰੀ ਪਿਹਾਉਂਦੇ ਹਾਂ, ਇਹੀ ਖਾਂਦੇ ਹਾਂ, ਕਿਉਂਕਿ ਇਹਦੇ ਵਿੱਚ ਇੱਕ ਤਾਂ ਪਾਣੀ ਨਾਲ ਚੱਕੀਆਂ ਚੱਲਦੀਆਂ ਨੇ, ਹੌਲੀ ਚੱਲਦੀਆਂ ਨੇ। ਇਹ ਜਿਹੜਾ ਕਣ ਹੈ ਉਹ ਨਹੀਂ ਕਣਕ ਦਾ ਮੱਚਦਾ, ਕਣ ਆਟਾ ਵਧੀਆ ਹੁੰਦਾ, ਲੇਸਦਾਰ ਹੁੰਦਾ ਇਹਦਾ ਆਟਾ ਵਧੀਆ। ਰੋਟੀ ਚਾਹੇ ਸਾਰਾ ਦਿਨ ਪਈ ਰਹੇ, ਪੋਲੀ ਰਹਿੰਦੀ, ਐ ਨਹੀਂ ਹੈਗੀ ਵੀ ਸੁੱਕ ਕੇ ਕਰੜੀ ਹੋ ਜੂਗੀ ਵੀ। ਬਾਕੀ ਸਿਹਤ ਲਈ ਵੀ ਮਨੁੱਖ ਦੇ ਵਾਸਤੇ ਬਹੁਤ ਵਧੀਆ। ਇਹਦੇ ਕਣ ਨਹੀਂ ਮੱਚਦੇ ਜਿਹੜੇ, ਇਹਦੇ ਵਿੱਚ ਕੋਈ ਵੀ ਵਿਟਾਮਿਨ ਜਾਂ ਮਿਨਰਲ ਕੁਛ ਵੀ ਹੈਗਾ ਆਟੇ ਦੇ ਵਿੱਚ, ਉਹ ਸਾਰਾ ਬਚਿਆ ਰਹਿੰਦਾ ਹੈਗਾ, ਜਿਹੜਾ ਆਪਾਂ ਨੂੰ ਸਰੀਰ ਨੂੰ ਲੋੜ ਹੈ। ਇਹ ਤਾਂ ਸਰਕਾਰ ਨੂੰ ਚਾਹੀਦਾ ਜੀ, ਕਿਉਂਕਿ ਐਂ ਵੀ ਉਰੇ ਤੁਹਾਨੂੰ ਪਤਾ ਹੀ ਹੈ ਵੀ ਕਿਹੜਾ ਇਹ ਤੇ ਗਾਹਾਂ ਤੇਲ ਮੱਚਦਾ ਹੈਗਾ, ਪਾਣੀ ਨਾਲੇ ਚੱਲ ਰਹੀਆਂ ਨੇ। ਗੌਰਮੈਂਟ ਨੂੰ ਇਹ ਇੱਕ ਫਰੀ ਦੀ ਆਮਦਨੀ ਹੈ। ਹੁਣ ਇਹ ਨਹਿਰ ਤੇ ਕਿੰਨੇ ਘਰਾਟ ਨੇ, ਸਾਰੇ ਬੰਦ ਪਏ ਨੇਗੇ। ਜੇ ਇੱਕ ਇਹਦਾ ਜਿਹੜਾ ਪੰਦਰਾਂ ਵੀਹ ਲੱਖ ਦਾ ਠੇਕਾ ਬਣਦਾ ਹੈ ਸਾਲ ਦਾ, ਜੇ ਇਹੀ ਇੱਕ ਇਹੀ ਠੇਕਾ ਇਹ ਸਰਕਾਰ ਲਾਵੇ, ਸਾਰੇ ਘਰਾਟ ਚਾਲੂ ਹੋ ਸਕਦੇ ਨੇਗੇ।
ਘਰਾਟ ਵਾਲੇ ਚੱਕੀਆਂ ਬਾਰੇ ਇਹ ਕਹਿਣਾ ਚਾਹੁੰਦਾ ਜੀ ਅਸੀਂ ਵੀ ਇਹ ਤੋਂ ਪਹਿਲਾਂ ਇਹ ਇਹ ਸਾਰੇ ਉਸ 'ਚ ਇਹ ਉੱਨੀ ਘਰਾਟ ਨੇ ਜੀ, ਉੱਨੀਆਂ ਚੋਂ ਅਠਾਰਾਂ ਖੰਡਰ ਹੋ ਚੁੱਕੇ ਨੇ। ਸਿਰਫ ਇਕੱਲਾ ਇਹ ਸੋਲਰ ਘਰਾਟ ਵਾਲਾ ਜਿਹੜਾ ਘਰਾਟ ਹੈ ਇਹ ਚੱਲਦਾ, ਇਹ ਵੀ ਬਸ ਬੰਦ ਹੋਣ ਦੇ ਕਿਨਾਰੇ ਤੇ ਹੈ। ਜੇ ਸਰਕਾਰ ਚਾਹੇ ਤਾਂ ਇਹ ਤੋਂ ਲੱਖਾਂ ਦੀ ਆਮਦਨ ਕਰ ਸਕਦੀ ਹੈ।
ਜੀ ਬਜ਼ੁਰਗਾਂ ਦਾ ਤੀਜੀ ਚੌਥੀ ਪੀੜ੍ਹੀ ਹੋ ਗਈ ਜੀ, ਤੇ ਅੰਗਰੇਜ਼ਾਂ ਵੇਲੇ ਦਾ ਇਹ ਬਣਿਆ ਹੋਇਆ ਜੀ, ਤੇ ਬਹੁਤ ਵਧੀਆ ਆਟਾ ਹੈ ਤੇ ਠੰਡਾ ਆਟਾ ਹੈ। ਬਾਕੀ ਦਾ ਫਰੀ ਦੀ ਕਮਾਈ ਇਹ ਗੌਰਮੈਂਟ ਨੂੰ, ਕੋਈ ਤੇ ਖਰਚਾ ਨਹੀਂ ਫਰਚਾ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਤੇ ਉੱਨੀ ਘਰਾਟ ਨੇ ਮਤਲਬ ਆਪਣੇ ਜ਼ਿਲ੍ਹੇ ਦੇ ਵਿੱਚ, ਅਠਾਰਾਂ ਬੰਦ ਪਏ ਨੇ ਕਿ ਇੱਕ ਘਰਾਟ ਚੱਲਦਾ, ਇਹ ਵੀ ਖੰਡਰ ਬਣਿਆ ਪਿਆ ਹੈਗਾ। ਬਸ ਕੱਲੀਆਂ ਚੱਕੀਆਂ ਚੱਕੀਆਂ ਨੇ, ਕੋਈ ਇੱਥੇ ਛੱਤ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਲੋਕ ਪਰੇਸ਼ਾਨ ਹੁੰਦੇ ਨੇ। ਮੀਂਹ ਕਣੀ ਆ ਜਾਂਦਾ, ਹਨੇਰੀ ਬੱਲਾ, ਕੋਈ ਪੀਣਾ ਲੈ ਕੇ ਆਉਂਦੇ ਜਦੋਂ ਜੀ। ਤੇ ਇਹਦਾ ਕੁਛ ਮਾੜਾ ਮੋਟਾ ਗੌਰਮੈਂਟ ਨੂੰ ਕਹਿ ਲਓ ਸੋਚਣਾ ਚਾਹੀਦਾ ਮਾੜਾ ਮੋਟਾ ਇਹਦੇ ਬਾਰੇ ਵੀ, ਲੋਕਾਂ ਬਾਰੇ, ਪਬਲਿਕ ਬਾਰੇ ਵੀ, ਕੀ ਕਾਰਨ ਹੈ, ਕੀ ਉਹ ਹੈ ਜੀ। ਹੁਣ ਜਿਹੜੇ ਚੱਕੀਆਂ ਦੇ ਆਟੇ ਨੇ, ਟਰੈਕਟਰਾਂ ਦੇ ਕਿਹੜੇ ਆਟੇ ਨੇ ਜੀ, ਗਰਮ ਆਟੇ ਬਿਮਾਰੀਆਂ ਦਾ ਘਰ, ਬਿਮਾਰੀ ਤੋੜਦਾ ਆਟਾ ਇਹ।
ਘਰਾਟ ਚਲਾਉਣ ਵਾਲੇ ਆਪਰੇਟਰਾਂ ਦਾ ਕਹਿਣਾ ਹੈ ਕਿ ਸਰਕਾਰ ਦੀਆਂ ਅਣਗਹਿਲੀਆਂ ਕਾਰਨ ਇਹਨਾਂ ਘਰਾਟਾਂ ਦਾ ਬਹੁਤ ਬੁਰਾ ਹਾਲ ਹੋ ਚੁੱਕਾ ਹੈ।
के बारे में बस यही कहूँगा कि मतलब जितने कराट, करीब उन्नीस कराट हैं इस पर नहर में, उन्नीस कराट में यही सोलर कराट कराट केवल चल रहा है, बाकी सारे बंद पड़े हैं। और ये भी मतलब कोई सही नहीं है, सारे कमरे कमरे वगैरह सारे टूटे फूटे हैं। सरकार से मतलब ये मैं गुजारिश करूँगा कि इसकी मरम्मत कायदे से कराए और गर्मियों में में मतलब रुकने के लिए बंदों को छाँव वगैरह के इंतजाम करवाए। बहुत का मतलब काफ़ी दूर दूर के लोग पिसाने आते हैं। गुजरा हुआ है, वह हुआ टंडोली हुई है, सूलर हुआ और मोढ़ा हुआ, खंडियाली, मतलब काफ़ी दूर दूर के आदमी, लुधियाना तक, मतलब काफ़ी दूर दूर तक आदमी आते हैं।
इसमें ऐसा क्या है आटे में?
ये इसमें आटे में ये बस यही फ़र्क है कि मतलब ये पानी से नाल चलती है, ठंडा आटा होता है, इसीलिए मतलब लोग दूर दूर से पिसाने के लिए आते हैं, लेके आते हैं। सरकार से गुजारिश करूंगा कि ये सभी कराटों को मतलब चालू करवाने का वो चालू करवाएं, क्योंकि इसमें फ्री की कमाई है। इसलिए मैं सरकार से गुजारिश करूंगा कि मतलब ये सारे सारे कराट चलवाएं।
ਇੱਕ ਪਾਸੇ ਤਾਂ ਪੰਜਾਬ 'ਚ ਬਿਜਲੀ ਦੀ ਕਮੀ ਹੈ ਤੇ ਦੂਜੇ ਪਾਸੇ ਸਰਕਾਰ ਬਿਨਾਂ ਬਿਜਲੀ ਨਾਲ ਚੱਲਣ ਵਾਲੀਆਂ ਇਹਨਾਂ ਆਟਾ ਚੱਕੀਆਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਜ਼ਰੂਰਤ ਹੈ ਆਧੁਨਿਕਤਾ ਦੇ ਨਾਲ-ਨਾਲ ਪੰਜਾਬ ਦੀ ਪੁਰਾਤਨ ਦਿੱਖ ਨੂੰ ਬਰਕਰਾਰ ਰੱਖਦੇ ਹੋਏ ਇਹਨਾਂ ਆਟਾ ਚੱਕੀਆਂ ਨੂੰ ਸੁਧਾਰਨ ਦੀ। ਸੰਗਰੂਰ ਤੋਂ ਜਗਤਾਰ ਬਾਵਾ ਦੀ ਰਿਪੋਰਟ, Pehredar ਟੀਵੀ।